ਇਸ ਲਈ ਦੀ ਜਲੰਧਰ ਤੋਂ ਵੱਡੀ ਖਬਰ ਆ ਰਹੀ ਹੈ ਜਿੱਥੇ ਜਲੰਧਰ ਦੇ ਵਿੱਚ ਇੱਕ ਡੀਐਸਪੀ ਦੀ ਸੁਨਸਾਨ ਲੱਕੇ ਦੇ ਵਿੱਚ ਹੀ ਲਾਸ਼ ਮਿਲੀ ਹੈ ਤੁਹਾਨੂੰ ਦੱਸਦੇ ਕਿ ਜਲੰਧਰ ਦੇ ਵਿੱਚ ਇੱਕ ਡੀਐਸਪੀ ਦਲਬੀਰ ਸਿੰਘ ਜਿਸ ਦੀ ਅੱਜ ਜਲੰਧਰ ਦੇ ਬਸਤੀ 바ਵਾ ਖੇਲ ਨਹਿਰ ਦੇ ਕੋਲ ਲਾਸ਼ ਮਿਲੀ ਹੈ ਤੁਹਾਨੂੰ ਦੱਸਦੇ ਕਿ ਉਹੀ ਡੀਐਸਪੀ ਹੈ ਜਿਸ ਨੇ ਕੁਝ ਦਿਨ ਪਹਿਲਾਂ ਗੋਲੀਆਂ ਵਿੱਚ ਲਾਈਆਂ ਸੀ ਇਸ ਗੱਲ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਆਈ ਸੀ ਜੇ ਦੱਸਿਆ ਜਾ ਰਿਹਾ ਕਿ ਦੇਰ ਰਾਤ ਡੀਐਸਪੀ ਕਿਸੇ ਦਾ ਘਰ ਨੂੰ ਗਈ ਸੀ ਤਾਂ ਜਦੋਂ ਵਾਪਸ ਆ ਰਹੇ ਸੀ ਤਾਂ ਉਸਦੇ ਸਾਥੀਆਂ ਨੇ ਡੀਐਸਪੀ ਦਲਬੀਰ ਦਿਓਲ ਨੂੰ ਜਲੰਧਰ ਦੇ ਬੱਸ ਸਟੈਂਡ ਦੇ ਕੋਲ ਉਤਾਰ ਦਿੱਤਾ ਸੀ ਤੇ ਅੱਜ ਸਵੇਰੇ ਉਸਦੀ ਬਸਤੀ ਬਾਬਾ ਖੇਲ ਨਹਿਰ ਦੇ ਕੋਲ ਲਾਸ਼ ਮਿਲੀ ਹੈ ਲੇਕਿਨ ਮੌਤ ਦੇ ਕਾਰਨ ਦਾ ਅਜੇ ਤੱਕ ਪਤਾ ਨਹੀਂ ਚੱਲ ਪਾਇਆ ਤਉਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਮੇਰਾ ਨਾਮ ਰੰਜੀਤ ਸਿੰਘ ਖੁਰਜੀ ਵਾਲਾ ਹੈ ਜੀ ਸਾਡਾ ਦਲਬੀਰ ਸਿੰਘ ਦਿਓਲ ਸਾਡੇ ਵੱਡੇ ਸਾਥੀ राती जाके बोलने गोदी है बस्ती के नहर के लागे रोड बराबद हो गई खून अ लक्षपत थी अच्छा देवतियों में काफ़ी खून में लगपत देखी है सट्टा निशान है सब कुछ भी है ਸੋ ਇਹ ਇਕ ਤਰ੍ਹਾਂ ਦਾ ਸਰਕਾਰੀ ਪੋਸਟ ਆਇਆ ਉਹਨੂੰ ਤੇ ਸਾਰਾ ਮਾਮਲਾ ਸਹੀ ਲੱਗਦਾ ਕਿਉਂਕਿ ਉਹਨਾਂ ਨੇ 2 ਵਜੇ ਉਧਰ ਨੂੰ ਕੀ ਕਰ ਜਾਣਾ ਸੀਗਾ ਤੇ ਅਸੀਂ ਤਾਂ ਇਹੀ ਪਰਜੋਰ ਮੰਗ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਕਿ ਉਹ ਵੀ ਲੈਣਾ ਚਾਹੁੰਦੇ ਹਾਂ ਬਿਲਕੁਲ ਯੂਨਿਵਰਸਿਟੀ ਰੈਂਕਸ ਔਰ ਹਿੰਦੂ ਫਾਊਂਡਰ ਸਟਾਰਸ ਹਮਮ ਪਰਿਵਾਰ ਵੱਲ ਕਿਸੇ ਨਹੀਂ ਮਿਲ ਜਾਂਦਾ ਤੇ ਉਹ ਸਾਰੀ ਗੱਲਾਂ ਨੂੰ ਧਿਆਨ ਕਰਦੇ ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਹੋਇਆ ਸਹਿਯੋਗ ਨਹੀਂ ਹਾਲੇ ਤੱਕ ਹੋਇਆ ਜਿਸ ਨਾਲ ਜੇ ਆਪਾਂ ਮਰ ਕੇ ਨੂੰ ਫਿਰ ਕੰਸਲਡ ਆ ਸਕੀਏ ਉਹ ਸਾਰੇ ਸੀਸੀਟੀਵੀ ਕੈਮਰੇ ਦੀ ਚੈੱਕ ਕਰਨੀ ਚਾਹੀਦੀ ਆ ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿ ਇਹ ਪਾਣਾ ਵਪਰਾ ਕਿਦਾਂ ਹੋਇਆ ਕੀ ਨਹੀਂ ਹੋਇਆ ਉਹ ਅਜੇ ਕੁਝ ਨਹੀਂ ਕਰਾਂ ਜਲਦ ਬਣੋ ਤੁਹਾਨੂੰ ਅਡਰਾਸ ਕਰੋ ਗੱਲ ਹੋਈ ਸੀ ਉਹ ਤੋਂ ਪਹਿਲਾਂ ਕਿ ਉਹਥੇ ਗਏ ਕਿੱਦਾਂ ਸੀਗੇ ਕਿ ਇਹਦੇ ਨਾਲ ਗਏ ਸੀ ਕਿ ਕਿੱਥੋਂ ਉਤਰੇ ਤੇ ਕਿੱਦਾਂ ਪਹੁੰਚੇ ਆ ਉਹਦੇ ਆਏ ਸੀ ਦੋ ਕਿਹਦੀ ਗੱਲ ਸੀ ਗੰਦਰ ਨਾਮ ਲੈ ਕੇ ਉਹਨਾਂ ਨੂੰ ਆਪਣੀ ਗੱਡੀਆਂ ਨਹੀਂ ਹੈ ਨਹੀਂ ਜੇ ਅਪਰੇ ਕੋਲ ਗਨਨਾਰ ਦੀ ਪੈਂਦੀ ਸੀ। ਤੋਂ ਉਹ ਵੱਚ ਕੇ ਜੇ ਅਸੀਂ ਬਸ ਤੰ ਸਰਤਾ ਇਹਨਾਂ ਨੂੰ ਜੇ ਤੁ ਬਾਅਦ ਚ ਬਸ ਰੇਂ ਤੂੰ ਬਸਤੀ ਬਾਬਾ ਖੇਲ ਕਿੱਦਾਂ ਗਏ ਆ ਉਹ ਸਾਰਾ ਸਿੱਖਣਾ ਹੁੰਦਾ। ਹਾਂਜੀ ਇੱਕ ਆਪਣੇ ਦੱਸੋ ਜਿਹੜੇ ਕਬੂਤਰ ਰੋਡ ਤੇ ਘਰ ਹੈਗਾ ਉਹਨਾਂ ਦਾ ਤੇ ਆਪਣੇ ਜਿਹੜੇ ਬਸਤੀ ਬਾਬਾ ਖੇਲ ਉਹ ਉਹ ਤੇ ਉਧਰ ਜਾ ਸਕਦੇ ਸੀ ਜਾਂ ਫਿਰ ਕਿਉਂਕਿ ਵਾਕਿੰਗ ਦਾ ਕੋਈ ਜਾਸਿਕ ਹਿੰਡਾ ਕਪੂਤਰਨਾ ਰੋਡ ਨੂੰ ਵੀ ਜਾ ਸਕਦੇ ਮੰਨਦੇ ਆਂ ਪਰ ਜਦੋਂ ਰਾਈਟ ਸਾਈਡ ਨੂੰ ਆਪਾਂ ਬਟਰਨ ਵਰਕਰ ਨੂੰ ਮੋੜੇ ਮੇਰੇ ਨੇੜੇ ਉੱਥੇ ਜਾਂਦੀ ਕੋਈ ਟੱਕ ਨਹੀਂ ਮਿਲਦੀ ਕਿਉਂ ਪੈਦਲ ਚੱਲਦੇ ਨਹੀਂ ਸੀ ਜਿਆਦਾ। ਅਈ ਸਰ ਇਹ ਕਿਹੜੇ ਡੀਐਸਪੀ ਇਹ 31 ਦਸੰਬਰ ਦੀ ਮਿਡਨਾਈਟ ਨੂੰ ਜਿਹੜਾ ਹੈਗਾ ਸਵੇਰੇ 10:00 ਵਜੇ ਦੇ ਕਰੀਬ ਦੀ ਗੱਲ ਹੈ ਸਾਡੇ ਥਾਣਾ ਡਿਵੀਜ਼ਨ ਨੰਬਰ 2 ਦੇ ਏਸੀ ਡਿਊਟੀ ਆਫਸਰ ਸੀ ਉਹਨੂੰ ਤਾ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬਾਡੀ ਬੱਸੀ ਬਾਬਾ ਖੇਲ ਜਿਹੜਾ ਹੈਗਾ ਪੁਲਸਵਾੜ ਦੇ ਨੇੜੇ ਪਈ ਹੈ ਉਹ ਉੱਥੇ ਜਾ ਕੇ ਜਾ ਕੇ ਚੈੱਕ ਕੀਤਾ ਗਿਆ ਜਦੋਂ ਮੌਕੇ ਤੇ ਡਿਊਟੀ ਆਫਸਰ ਪਹੁੰਚਿਆ ਦਾ ਐਸ ਐਚ ਓ ਜਾ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਕੋ ਹੈਡ ਇੰਜਰੀ ਜਿਹੜੀ ਹੈਗੀ ਉਹਨਾਂ ਦੇ ਸਿਰ ਤੇ ਸੀ ਸੂਏ ਸੰਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਕੀ ਕਾਰਨ ਕੀ ਹੈ ਇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸਰ ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ ਇਹ ਦਲਬੀਰ ਸਿੰਘ ਡੀਐਸਪੀ ਸੀਗੇ ਆਈਆਰਬੀ ਰੈਡਾ ਕੁਟੀ ਪੋਸਟਰ ਸੀ ਸਰ ਇਹ ਪਤਾ ਲੱਗੇ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰੇ ਦੋ ਥਿਸ ਇਜ਼ ਅ ਪਾਰਟ ਆਫ ਅ ਇਨਵੈਸਟੀਗੇਸ਼ਨ ਤੇ ਉਹ ਹੁਣ ਚੈੱਕ ਕਰ ਰਹੇ ਆ ਅਸੀਂ ਸਾਰਾ ਪਤਾ ਵੀ ਇਹ ਕਿਹ ਕਾਰਨ ਕੀ ਹੈ ਵੀ ਐਕਸੀਡੈਂਟ ਹੋਣਾ ਹੈ ਜਾਂ ਕੋ ਹੋਰ ਰੀਜ਼ਨ ਹੈ ਕਿਉਂਕਿ ਜਦੋਂ ਐਕਸੀਡੈਂਟ ਹੁੰਦਾ ਗੱਡੀ ਵੱਜਦੀ ਹੈ ਗੱਡੀ ਤੋੜ ਟੁੱਟੀ ਜਾਂਦੀ ਹੈ ਐਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅੰਸਰ ਹੋਣਾ ਨਹੀਂ ਫਿਲਹਾਲ ਅਜ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬੋਡੀ ਜਿੱਕੱਲਾ ਉਹਨਾਂ ਦੀ ਬੋਡੀ ਤੇ ਨੇੜੇ ਕੋ ਹੋਰ ਵਾਈਕਲ ਜਾਂ ਕੋ ਹੋਰ ਕੋ ਚੀਜ਼ ਨਹੀਂ ਸੀ ਲੇਕਿਨ ਇਹ ਹੁਣ ਤਰੀਕਤ ਤੋਂ ਫਾਈਂਡ ਆਊਟ ਕਰ ਰਹੇ ਆ ਅਸੀਂ ਸਰ ਜਲੰਧਰ ਟ੍ਰੇਨ ਵਾਲੇ ਸੇ ਆ ਨਾਲ ਹੀ ਪਿੰਡ ਹੈ ਬਸਤੀ ਪਵਾਖਾਲ ਦਾ ਨਾਲ ਹੀ ਪਿੰਡ ਹੈ ਇਹਨਾਂ ਦਾ ਨੇੜੇ ਉਹ ਸਾਈਡ ਹੀ ਰਹਿੰਦੇ ਨੇ ਨੇ ਫੈਮਲੀ ਨਾਲ ਜੇ ਕੋਈ ਰابطਾ ਨਹੀਂ ਕਹਿ ਹੋ ਸਕਿਆ ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ ਉੱਥੇ ਵੀ ਸੀਸੀਟੀਵੀ ਕੈਮਰਾ ਦੇ ਵਿੱਚ ਕੁਛ ਆਇਆ ਹੋਵੇ ਅਸੀਂ ਸਿਸਟੀਵੀ ਕੈਮਰਾ ਅਸੀਂ ਚੈੱਕ ਕਰਵਾ ਰਹੇ ਹਾਂ